ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕੋਠੇ ਸਰਜੀਤਪੁਰਾ, ਜ਼ਿਲ੍ਹਾ ਇਹਨੂੰ ਪੈਂਦਾ ਬਠਿੰਡਾ, ਤਹਿਸੀਲ ਪੈਂਦੀ ਹੈ ਇਹਨੂੰ ਰਾਮਪੁਰਾ ਫੂਲ, ਨੇੜੇ ਰਹਿ ਜਾਂਦਾ ਦਿਆਲਪੁਰਾ ਭਾਈਕਾ, ਜਲਾਲ, ਭੋਡੀਪੁਰਾ, ਪੱਖਰਵੱਡ, ਇਹ ਆਂਢ ਗੁਆਂਢ ਦੇ ਪਿੰਡ ਹੈ। ਚਾਰ ਜਾਨਵਰ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ, ਇੱਕ ਕੱਲੀ ਹੈਗੀ ਆ ਵਹਿੜ ਤੋਕੜ ਵੀਰ ਦੇ ਘਰ ਦੀ। ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ ਗਿਰ ਨਸਲ ਦੀ ਵੱਛੀ, ਫੁੱਲ ਵੱਡੇ ਕੱਦ ਵਾਲੀ। ਜੇ ਕੋਈ ਗੈਰ ਵਹਿੜ ਲੈਣ ਦਾ ਚਾਹਵਾਨ ਹੋਵੇ ਨਾ, ਫੁੱਲ ਤਸੱਲੀ ਵਾਲੇ ਵੀਰ ਦੀ ਘਰ ਦੀ ਆ। ਇਹਦੀ ਇੱਕ ਇਧਰ ਵੱਛੀ ਵੀ ਖੀਰੀ ਖੜੀ ਆ, ਬਹੁਤ ਚੰਗੀ। ਨਿੱਕੇ ਨਿੱਕੇ ਭਾਅ ਹੋਣਗੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾ ਦੱਸ ਦਈਏ,
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਫੋਨ ਨੰਬਰ ਦੱਸ ਦਈਏ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਚਾਰ ਜਾਨਵਰ ਇਹ ਤੋਂ ਹੀ ਕਰ ਸ਼ੁਰੂ।
ਹਾਂਜੀ, ਚਾਰ ਹੈ। ਇਹ ਬਾਈ ਯਾਰ ਥੋੜੀ ਜਿਹੀ ਊਂ ਘੱਟ ਸੇਵਾ ਵਾਲੇ ਘਰੋਂ ਆਈ ਆ, ਊਂ ਤਾਂ ਹੈ ਦੂਜਾ ਚੱਲ ਤੀਜਾ ਮੰਨ ਲਿਆ ਅਗਲਾ।
ਹੂੰ
ਦੁੱਧ ਹੋਊਗਾ ਇਹਦੇ ਥੱਲੇ ਅੱਠ ਕਿਲੋ ਹੁਣ, ਕਿਲੋ ਖੰਡ ਘੱਟ ਗਈ, ਆਪਣੇ ਕੋਲੇ ਨੌ ਸੀਗਾ, ਅੱਠ ਕਿਲੋ ਹਾਜ਼ਰ ਆ ਹੁਣ।
ਠੀਕ ਹੈ, ਓਕੇ। ਹੂੰ
ਇਹਨੂੰ ਪੰਜ ਦਿਨ ਛੇ ਦਿਨ ਹੋ ਗਏ ਸੂਈ ਨੂੰ।
ਕਿੰਨਾ ਕੁ ਪਿਆ ਜੂ,
ਦੁੱਧ ਪਿਆ ਦੂਗੀ ਤੇਰਾਂ ਚੌਦਾਂ ਕਿਲੋ ਜੀ।
ਕਿੰਨੇ ਦੀ ਜਾਇਜ਼ ਆਪਾਂ?
ਇਹ ਦੇ ਦਾਂਗੇ ਅਠੱਤੀ ਹਜ਼ਾਰ ਦੀ।
ਦੁੱਧ ਅੱਠ ਨੌ ਕਿਲੋ ਬਾਈ ਕਹਿੰਦਾ ਖੁੱਲਾ ਤਿਆਰ ਆ, ਜਿਹਦੇ ਪਸੰਦ ਆਊ ਚੋ ਕੇ ਲੈ ਜੇ। ਤੇਰਾਂ ਚੌਦਾਂ ਬਾਈ ਕਹਿੰਦਾ ਦੁੱਧ ਪਿਆ ਜੂ। ਜਿਹੜੇ ਘਰੋਂ ਆਈ ਆ ਐਸੀ ਵੈਸੀ ਗੌਰ ਜੀ ਸੀ, ਮਤਲਬ ਘੱਟ ਸੇਵਾ ਵਾਲੇ ਘਰੋਂ ਆਈ। ਘੱਟ ਸੇਵਾ ਦਾ ਮਤਲਬ ਦਾਣਾ ਦੱਪਾ ਪੱਠੇ ਡੱਠੇ ਠੀਕ ਠਾਕ ਸੀ, ਸੁੱਕੇ ਰਾਸ਼ਨ ਤੇ ਹੀ, ਤੂੜੇ ਨੀਰੇ ਤੇ ਹੀ। ਦੁੱਧ ਅੱਠ ਨੌ ਕਿਲੋ ਇਹਦੇ ਥੱਲੇ, ਤਾਜੀ ਸੂਈ ਆ ਪੰਜਾਂ ਦਿਨਾਂ ਦੀ, ਪੰਜ ਛੇ ਦਿਨ ਹੋ ਗਏ ਵੀਰ ਕਹਿੰਦਾ ਸੂਈ ਨੂੰ।
ਹਾਂ, ਛੇ ਦਿਨ ਹੋ ਗਏ
ਤੇਰਾਂ ਚੌਦਾਂ ਵੀਰ ਦੱਸਦਾ ਦੁੱਧ ਪਿਆ ਜੂ। ਥਣ ਭਾਂਡੇ ਦੀ ਸਾਫ ਸੁਥਰੀ ਆ, ਬਾਕੀ ਤੁਹਾਨੂੰ ਨੇੜ ਤੋਂ ਵੀ ਥਣ ਚੈੱਕ ਕਰਾ ਦਿੰਦਾ। ਮਗਰੇ ਦੇ ਮੇਲ ਕਾਫ ਬਛੜਾ,
ਬੱਚਾ ਬਾਈ ਇਹਦੇ ਨਾ ਥੋੜੇ ਬੱਚੇ ਦੇ ਗਾਂ ਉਹਨਾਂ ਨੇ ਸਾਂਭ ਨਹੀਂ ਕਰੀ, ਮੱਝ ਨੇ ਪੈਰ ਪੂਰ ਧਰਤਾ, ਇਹ ਲੱਤ ਨਹੀਂ ਥੱਲੇ ਲਾਉਂਦਾ ਬਾਈ।
ਠੀਕ ਹੈ। ਆਹ ਤੁਹਾਡੇ ਸਾਹਮਣੇ ਆ ਬੱਛਾ।
ਹਾਂ, ਬਾਕੀ ਧਾਰਾ ਮਾਰ ਦਿੰਦੇ ਆਪਾਂ।
ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਆ।
ਠੰਡੀ ਸੀਲ ਬਹੁਤ ਆਪਣਾ ਪੀੜੀ ਪਾ ਕੇ ਚੋਈ ਜਾਵੇ।
ਠੰਡੀ ਸੀਲ ਬਹੁਤ ਆ, ਆ ਕਿਤੇ ਲੱਤ ਤੇ ਪੈਰ ਪੂਰ ਧਰਿਆ ਵਾ,
ਹਾਂ, ਇਹਦੇ ਨਾਲ ਆਹ ਚੀਜ਼ ਤੇ ਪੈਰ ਪੂਰ ਧਰਿਆ ਵਾ ਬੰਦੇ ਗਾਂ ਬੇਗੌਰੇ ਸੀ ਜਮਾਂ ਬਾਈ ਯਾਰ।
ਠੀਕ ਆ।
ਪੈਰ
ਬੇਗੌਰੇ ਹੀ ਬਾਈ ਕਹਿੰਦਾ ਬੰਦੇ ਸੀ ਜੀ ਤੋਂ ਵਹਿੜ ਲਈ ਆ, ਗਾਂ ਦੀ ਵੀ ਨਹੀਂ ਸੇਵਾ ਕੀਤੀ ਤੇ ਬੱਚਾ ਵੀ ਨਹੀਂ ਸਾਂਭਿਆ ਅਗਲੇ ਨੇ।
ਹੂੰ
ਬੱਚੇ ਦੇ ਲੱਤ ਤੇ ਪੈਰ ਪੂਰ ਧਰਿਆ ਵਾ ਜਾਨਵਰ ਦਾ, ਲੱਤ ਲਾਉਂਦਾ ਨਹੀਂ ਥੱਲੇ। ਅੱਠ ਨੌ ਕਿਲੋ ਦੁੱਧ ਤਿਆਰ ਹੈ, ਪੰਜਾਂ ਛੇਆਂ ਦਿਨਾਂ ਦੀ ਸੂਈ ਹੈ। ਤੇਰਾਂ ਪਿਆ ਜੇ ਬਾਈ ਕਹਿੰਦਾ, ਚੌਦਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਆਹ ਧਾਰਾਂ ਵੇਖ ਲਓ, ਕੋਈ ਨਿਆਣਾ ਨਹੀਂ ਪਾਇਆ, ਕੋਈ ਚਵਾਈ ਦਾ ਟਾਈਮ ਨਹੀਂ, ਦੁਪਹਿਰੇ ਵੀਡੀਓ ਬਣਾ ਰਿਹਾ। ਮੋਟੀ ਧਾਰ ਹੈ, ਕੋਈ ਪਸਮਾਈ ਨਹੀਂ, ਸਿੱਧੀਆਂ ਹੀ ਧਾਰਾਂ ਸਿੱਟਤੀਆਂ ਬਾਈ ਨੇ।
ਮੋਟੀ ਧਾਰ ਹੈ।
ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਇੱਕ ਨੰਬਰ ਚਵਾਈ ਹੈ, ਮੋਟੀ ਧਾਰ ਹੈ। ਅੱਠ ਨੌ ਕਿਲੋ ਹੈਗਾ, ਚੋ ਕੇ ਲੈ ਜਾਓ। ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਵੀਰ ਕਹਿੰਦਾ ਇੱਥੇ ਦੁੱਧ ਪਿਆ ਜੂ। ਕਿੰਨੇ ਦੀ ਭਾਊ?
ਅਠੱਤੀ ਹਜ਼ਾਰ ਦੀ।
ਦੋ ਘੱਟ ਚਾਲੀ ਦੀ, ਅਠੱਤੀ ਹਜ਼ਾਰ ਦੀ। ਤੋਕੜ ਵਹਿੜਾਂ ਆਉਂਦੀਆਂ ਪੈਂਤੀ ਪੈਂਤੀ ਹਜ਼ਾਰ ਦੀਆਂ, ਦਸ ਦਸ ਕਿਲੋ ਦੁੱਧ ਵਾਲੀਆਂ।
ਸਹੀ ਗੱਲ ਆ, ਵੇਚੀਆਂ ਬਾਈ, ਖੁਦ ਵੇਚੀਆਂ।
ਹਾਂ, ਉਹ ਤੋਕੜ ਅਗਲਾ ਉਹਨੂੰ ਕਹਿੰਦਾ ਜਿਹੜੀ ਸਾਲ ਡੇਢ ਸਾਲ ਦੀ ਸੂਈ ਹੁੰਦੀ ਆ, ਤੇ ਜਿਹੜੀ ਚਾਰਾਂ ਕੁ ਮਹੀਨਿਆਂ ਦੀ ਸੂਈ ਹੁੰਦੀ ਉਹਨੂੰ ਤਾਂ ਅਗਲਾ ਐਂ ਕਹਿੰਦਾ ਬਈ ਪੱਚੀ ਕੁ ਦਿਨ ਹੋ ਗਏ ਬੱਚਾ ਇਹਦਾ ਮਰ ਗਿਆ।
ਸੂਈ ਹੁੰਦੀ ਆ, ਸਹੀ ਗੱਲ। ਹਾਂ ਹਾਂ ਬਾਈ।
ਤੇ ਤਾਂ ਮੈਂ ਕਹਿੰਦਾ ਕਿ ਤੋਕੜ ਨਾਲੋਂ ਕਈ ਗੁਣੇ ਚੰਗੀ ਆ, ਪਤਾ ਤਾਂ ਹੈਗਾ ਤਾਜੀ ਸੂਈ ਆ।
ਬਾਈ ਯਾਰ ਮਹੀਨਾ ਡੇਢ ਮਹੀਨਾ ਚੋ ਕੇ ਵੀ ਇਹਨੇ ਨਫੇ 'ਚ ਜਾਣਾ ਗਾਂ ਸਾਂਭ ਗਈ ਤਾਂ।
ਹਾਂ ਹਾਂ, ਗਾਂ ਅਗਲਾ ਦਾਣਾ ਦੱਪਾ ਪਾਲੇ ਨਾਲ ਤਾਂ ਦੁੱਧ ਵੱਧ ਜੂਗੀ, ਪੂਰਾ ਪਾਣੀ ਫਿਰ ਗਿਆ।
ਹਾਂ,
ਸਿਆਲੋ ਸਿਆਲ ਦੁੱਧ ਪੀ ਕੇ ਜਿੰਨੇ ਦੀ ਲਓਗੇ ਓਨੇ ਦੀ ਭਾਵੇਂ ਫੇਰ ਵੇਚ ਲਿਓ।
ਉਹਨੇ ਦੀ ਫੇਰ ਵੇਚ।
ਸਿਆਲੋ ਸਿਆਲ ਦੁੱਧ ਪੀ ਕੇ ਪੈਂਤੀ ਅਠੱਤੀ ਹਜ਼ਾਰ ਦੀ ਜਦੋਂ ਮਰਜ਼ੀ ਵੇਚ ਲਓ, ਫੇਰ ਭਾਵੇਂ ਦਸ ਕਿਲੋ ਦੁੱਧ ਤੇ ਅੱਜ ਅੱਠ ਨੌ ਤਿਆਰ ਆ। ਦਾਣਾ ਦੱਪਾ ਤੜਕੇ ਹੱਥ ਨੇ ਪਾਉਂਗੇ ਦੋ ਦੋ ਤਿੰਨ ਤਿੰਨ ਕਿਲੋ ਤੇ ਦੁੱਧ ਤੇਰਾਂ ਚੌਦਾਂ ਤੇ ਆ ਜਾਣਾ, ਕਿਉਂਕਿ ਤਾਜੀ ਸੂਈ ਆ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਈ ਹੈ ਜੀ। ਇਹਦਾ ਬੱਚਾ ਮਗਰ ਆ, ਇਹਨੂੰ ਚੌਥਾ ਪੰਜਵਾਂ ਦਿਨ ਇਹਨੂੰ ਹੈ ਜੀ।
ਜਿਹੜਾ ਚੋ ਲੈਣਾ ਅੱਜ ਕਿੰਨਾ ਕੁ ਪਿਆ ਜੂ?
ਹੁਣ ਅੱਠ ਕਿਲੋ ਹਾਜ਼ਰ ਆ, ਜਮਾ ਕੰਡੇ ਝਾੜਦੀ ਹੈ। ਦੁੱਧ ਪਿਆ ਜੂ ਬਾਰਾਂ ਕਿਲੋ ਬਈ ਯਾਰ।
ਕਿੰਨੇ ਦੀ ਜਾਇਜ਼ ਆ ਭਾ?
ਇਹ ਦੇ ਦਾਂਗੇ ਛੱਤੀ ਹਜ਼ਾਰ ਦੀ।
ਲਓ ਜੀ, ਤੋਕੜਾਂ ਵਾਲੀ ਭਾ। ਮੁੰਡਾ ਕੰਮ ਧੰਦੇ 'ਚ ਬਿਜੀ ਆ, ਕਣਕ ਬੀਜੀ ਜਾਂਦਾ ਤੇ ਮੁੰਡਾ ਬਿਜੀ ਆ, ਤਾਂ ਮੁੱਲ ਕਹਿੰਦਾ ਲੈਣ ਦੇਣ ਵਾਲੇ ਹੀ ਕਰਨੇ ਆ। ਆ ਵੇਖੋ ਪੈਰ ਵੀ ਕਾਲੇ ਕਰੀ ਫਿਰਦਾ ਕਿਉਂਕਿ ਅੱਗ ਉੱਗ ਲਾਈ ਵੀ ਆ,
ਕਣਕ ਬੀਜੀ ਨੇ
ਕਣਕ ਬੀਜ ਰਿਹਾ, ਲਿੱਦ ਜੀ ਨੂੰ ਅੱਗ ਲਾਈ ਵੀ ਆ। ਅੱਠ ਕਿਲੋ ਖੁੱਲਾ ਦੁੱਧ ਕੰਡੇ ਵਾਲਾ ਤਿਆਰ ਹੈ। ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵੈੜ, ਚਾਰੂ ਚੂਰੂ ਬਹੁਤ ਹੈ, ਉਹ ਤਾਂ ਵੈੜ ਹੀ ਦੱਸੀ ਜਾਂਦੀ ਆ, ਕੁੱਖ ਤਾਂ ਚੱਕੀ ਵੀ ਆ, ਚਾਰੂ ਚੂਰੂ ਫੁੱਲ ਹੈ।
ਚਾਰੂ ਸ਼ੁਰੂ ਬਹੁਤ ਆ ਬਈ ਯਾਰ।
ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਹੋਵੇ, ਚਾਰੂ ਚੂਰੂ ਹੋਵੇ।
ਦੂਜੀ ਅੱਗੋਂ ਦੂਜੀ ਅੱਗੋਂ ਖਾ ਜਾਂਦੀ ਬਾਈ, ਦੂਜੀ ਅੱਗੋਂ।
ਇਹ ਤਾਂ ਬਾਈ ਕਹਿੰਦਾ ਦੂਜੀ ਵੈੜ ਦੇ ਵੀ ਮੂਹਰੋਂ ਪੱਠੇ ਖਾ ਜਾਂਦੀ ਆ। ਅੱਠ ਕਿਲੋ ਕੰਡੇ ਵਾਲਾ ਦੁੱਧ ਬਾਰਾਂ ਤੇਰਾਂ ਪਿਆਜੂ ਬਾਈ ਕਹਿੰਦਾ, ਦੇ ਦੇਣੀ ਛੱਤੀ ਹਜ਼ਾਰ ਦੀ। ਮਗਰੇ ਦੇ ਵੱਛਾ, ਚਾਰਾਂ ਪੰਜਾਂ ਦਿਨਾਂ ਦੀ ਸੂਈ, ਛੱਤੀ ਹਜ਼ਾਰ ਦੀ ਦੇ ਦੇਣੀ।
ਬੱਚਾ ਬਈ ਯਾਰ ਠੰਡੀ ਠੰਡੀ ਬਹੁਤ ਆ ਬਈ, ਯਾਨੀ
ਭਾ ਇਹਦਾ ਵੀ ਤੋਕੜਾਂ ਵਾਲਾ ਹੀ ਆ, ਸੀਲ ਸਾਊ ਬਾਈ ਕਹਿੰਦਾ ਇਹ ਵੀ ਪੂਰੀ ਆ।
ਥੋੜਾ ਬੱਚਾ ਮਾਰਦਾ।
ਹਾਂ, ਲਾਲ ਰੰਗ ਦੀ ਵਹਿੜ ਕਰਕੇ ਤਾਂ ਬਾਈ ਨੇ ਰੱਸਾ ਪਾ ਦਿਆ। ਕਈ ਵਾਰ ਕਿਸੇ ਨੂੰ ਹੁੰਦਾ ਕਿ ਪਤਾ ਨਹੀਂ ਨਿਆਣਾ ਲਵਾਊ ਕਿ ਨਾ ਲਵਾਊ, ਗਰਮ ਨਾ ਹੋਵੇ ਕਿਤੇ। ਰੱਸਾ ਵੀ ਪਾ ਕੇ ਵਿਖਾਤਾ, ਇੱਕ ਨੰਬਰ ਬਿਨਾਂ ਰੱਸੇ ਤੋਂ ਹੀ ਨਿਆਣੇ ਤੋਂ ਹੀ ਧਾਰਾਂ ਮਾਰਤੀਆਂ, ਦੋ ਨੰਬਰ ਦੇ ਨਿਆਣਾ ਪਾ ਲਿਆ, ਬੱਚਾ ਛੱਡਤਾ ਤੇ ਹੁਣ ਇਹ ਪਾਸਵੇਂ ਆਊਗੀ ਤੇ ਧਾਰਾਂ ਮਾਰ ਦੇਣੀਆਂ। ਅੱਠ ਕਿਲੋ ਖੁੱਲਾ ਦੁੱਧ ਕੰਡੇ ਵਾਲਾ ਤਿਆਰ ਹੈ, ਬਾਰਾਂ ਤੇਰਾਂ ਪਿਆਜੂ, ਛੱਤੀ ਹਜ਼ਾਰ ਦੀ। ਇੱਕ ਗੱਲ ਹੋਰ ਹੈ, ਸਾਹੀਵਾਲ ਨਸਲ ਦੀ ਵੈੜ ਆ, ਮੱਝ ਵਰਗਾ ਦੁੱਧ ਹੋਣਾ ਅੱਠ ਕਿਲੋ, ਲੇਟ ਵਰਗਾ ਜਮਾਂ। ਬਾਰਾਂ ਤੇਰਾਂ ਦੁੱਧ ਪਿਆ ਜੂ। ਤੁਸੀਂ ਬਾਰਾਂ ਤੇਰਾਂ ਛੱਡੋ, ਅੱਠ ਕਿਲੋ ਦੁੱਧ ਵਾਲੀ ਵੀ ਮੱਝ ਲੱਖ ਦੀ ਆਉਂਦੀ ਆ ਕੰਡੇ ਤੇ ਜੋਖ ਕੇ ਜਿਹੜਾ ਦੁੱਧ ਅਗਲਾ ਲੈਂਦਾ, ਤੇ ਮੱਝ ਵਰਗਾ ਦੁੱਧ ਆ।
ਬਾਕੀ ਚਵਾਈ ਬਹੁਤ ਸੋਹਣੀ ਬਾਈ, ਪੋਲੀ ਆ।
ਚਵਾਈ ਬਾਈ ਕਹਿੰਦਾ ਪੂਰੀ ਪੋਲੀ ਆ, ਮੋਟੀ ਧਾਰ ਆ, ਤੇ ਦੇ ਦੇਣੀ ਕਿੰਨੇ ਦੀ? ਛੱਤੀ ਹਜ਼ਾਰ ਦੀ। ਭਾ ਕਿਹੜਾ ਸਿਆਲੋ ਸਿਆਲ ਵਧੀਆ ਦੁੱਧ ਪਿਆਊ, ਤੇ ਜੇ ਅੱਗੇ ਦਾਣਾ ਫੀਡ ਪਾ ਲਓਗੇ ਦੁੱਧ ਇਹਨੇ ਵੱਧ ਜਾਣਾ, ਕਿਉਂਕਿ ਤਾਜੀ ਸੂਈ ਆ। ਲੇਟੀ ਲੂਟੀ ਦਿਓ, ਕਾੜੇ ਕੂੜੇ ਪਾ ਜਾਓ ਇਹਨੂੰ, ਦੁੱਧ ਇਹਨੇ ਬਾਰਾਂ ਤੇਰਾਂ ਪਿਆ ਜਾਣਾ। ਅੱਠ ਕਿਲੋ ਅੱਜ ਤਿਆਰ ਆ, ਛੱਤੀ ਹਜ਼ਾਰ ਦੀ। ਮੱਝ ਵਰਗਾ ਦੁੱਧ ਹੋਣਾ, ਲੇਟ ਵਰਗਾ। ਹੁਣ ਪਸਮੇ ਆਈ ਆ, ਬੱਚਾ ਛੱਡਿਆ ਜੀ ਉਹ ਛੇਤੀ ਛੇਤੀ ਚ ਬਾਈ ਵੀ ਉਧਰ ਕਣਕ ਬੀਜੀ ਜਾਂਦਾ ਤੇ ਪਸਮਾਈ ਤਾਂ ਸਵਾਰ ਕੇ ਹੈ ਨਹੀਂ, ਉਵੇਂ ਧਾਰਾਂ ਮਾਰਦੀਆਂ। ਚਵਾਈ ਪੂਰੀ ਮੋਟੀ ਆ ਤੇ ਜਦੋਂ ਹੁਣ ਪਸਮਾ ਸਿੱਟਿਆ, ਹੁਣ ਧਾਰਾਂ ਮਾਰਨੀਆਂ ਹੋਣੀਆਂ, ਗੂਠੇ ਜਿੰਨੀ ਮੋਟੀ ਧਾਰ ਆ ਜਮਾਂ। ਛੱਤੀ ਹਜ਼ਾਰ ਦੀ ਕਿਹਨੇ ਦੇਣੀ ਆ? ਪੈਂਤੀ ਛੱਤੀ ਹਜ਼ਾਰ ਦੀ ਤਾਜੀ ਸੂਈ ਵਹਿੜ, ਅੱਠ ਕਿਲੋ ਕੰਡੇ ਵਾਲਾ ਤਿਆਰ ਹੈ, ਸਾਹੀਵਾਲ ਨਸਲ ਦੀ ਵਹਿੜ, ਮੱਝ ਵਰਗਾ ਦੁੱਧ ਹੋਣਾ, ਬਾਰਾਂ ਤੇਰਾਂ ਪਿਆਜੂ। ਅੱਗੇ ਆ ਜਾ ਭਾਊ।
ਇਹ ਤੋਕੜ ਗੱਭਣ ਆ ਗਈ ਜੀ।
ਤੋਕੜ ਗੱਭਣ।
ਹਾਂ, ਸਾਢੇ ਤਿੰਨ ਮਹੀਨੇ ਦੀ ਗੱਭਣ ਆ ਤੇ ਤਿੰਨ ਕਿਲੋ ਦੁੱਧ ਆ ਤੇ ਮਾੜਾ ਮੋਟਾ ਹਿੱਲ ਜੁੱਲ ਜੀ ਕਰਦੀ ਬਈ, ਊਂ ਤਾਂ ਦਾਣਾ ਪਾ ਕੇ ਚੋਲੀ ਦੀ ਆਪਾਂ ਤਾਂ ਕੱਢ ਲੈਂਦੇ ਧਾਰ ਕਿ ਆਪਦਾ ਉਸ ਹਿਸਾਬ ਨਾਲ ਹਟਿਆਰ ਕੀ ਲੈ ਲੈ ਯਾਰ, ਆਪਣੇ ਨਾਲ ਸੌਦਾ ਕਰ ਲੈ ਕਿ ਨਹੀਂ।
ਹੂੰ ਠੀਕ ਆ।
ਤਿੰਨ ਕਿਲੋ ਦੁੱਧ ਹੈਗਾ ਇਹਦੇ ਥੱਲੇ।
ਹੂੰ ਸਹੀ ਆ। ਕਿੰਨੇ ਦੀ?
ਇਹਦੇ ਰੰਗ ਇਕੱਤੀ ਹਜ਼ਾਰ ਰੁਪਏ ਦੀ।
ਲਓ ਜੀ, ਤੀਹ ਤੇ ਇੱਕ ਇਕੱਤੀ ਹਜ਼ਾਰ ਦੀ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਸਾਢੇ ਤਿੰਨ ਮਹੀਨੇ ਚੈੱਕ ਪਾਸ, ਡਾਕਟਰ ਆਦਾ ਲਿਆ ਕੇ ਕਰਾਉਣਗੇ, ਡਾਕਟਰ ਆਦਾ ਲਈ ਆਉਣ।
ਡਾਕਟਰ ਆਪਦਾ ਲਈ ਆਓ ਤੇ ਚੈੱਕ ਕਰਾ ਲਓ ਤੇ ਆਪਦੀ ਨਾਲ ਹੀ ਗੱਡੀ ਲਿਆਓ ਤੇ ਚੜਾ ਕੇ ਲੈ ਜਾਓ।
ਹਾਂ, ਬਾਕੀ ਵੱਡੀ ਆ ਬਈ ਗਾਂ ਪੂਰੀ।
ਹਾਂ, ਵੈੜ ਵੱਡੀ ਆ। ਬਾਈ ਕਹਿੰਦਾ ਮਾੜਾ ਮੋਟਾ ਹੈਲਦੀ ਹੈਗੀ ਆ, ਪਰ ਬਾਈ ਕਹਿੰਦਾ ਮੈਂ ਦੁੱਧ ਚੋ ਲੈਣਾ, ਤਿੰਨ ਸਾਢੇ ਤਿੰਨ ਕਿਲੋ ਖੁੱਲਾ ਦੁੱਧ ਤਿਆਰ ਆ। ਜੇ ਕਿਸੇ ਨੇ ਦੁੱਧ ਦਾ ਲਾਲਚ ਕਰਨਾ ਹੋਇਆ ਤੇ ਹਜੇ ਤਿੰਨ ਮਹੀਨੇ ਸਿਆਲੋ ਸਿਆਲ ਦੁੱਧ ਪਿਆ ਜੂਗੀ, ਤੇ ਜੇ ਕਿਸੇ ਨੇ ਨਾ ਚੋਣਾ ਹੋਇਆ ਫਿਰ ਗੱਭਣ ਤਾਂ ਹੈਗੀ ਆ, ਸਾਢੇ ਤਿੰਨਾਂ ਮਹੀਨਿਆਂ ਦੀ, ਫੀਡ ਫੂਡ ਪਾਇਓ ਤੇ ਰਾਜੀ ਹੋ ਜੂਗੀ ਤੇ ਦੁੱਗਣੇ ਢਾਈ ਗੁਣੇ ਪੈਸੇ ਕਰ ਜੂ।
ਹਾਂ,
ਅੱਜ ਦੇ ਦੇਣੀ ਆ ਇਹ ਇਕੱਤੀ ਹਜ਼ਾਰ ਦੀ।
ਇਕੱਤੀ ਹਜ਼ਾਰ ਦੀ ਦੁੱਧ ਵਧੂਗੀ ਬਾਈ, ਜਮਾ ਬੇਗੌਰੇ ਬੰਦੇ ਕੋਲੋਂ ਆਈ ਵੀ ਆ, ਫੀਡ ਫੂਡ ਨਹੀਂ ਪਾਉਂਦਾ ਸੀ, ਕੱਲੇ ਪੱਠਿਆਂ ਦੇ ਚੋਂਦਾ ਸੀ ਉਹ।
ਹਾਂ ਠੀਕ ਆ।
ਹਾਂ,
ਬਾਈ ਕਹਿੰਦਾ ਜਮਾਂ ਬੇਗੌਰੇ ਬੰਦੇ ਤੋਂ ਆਈ ਵੀ ਆ, ਫੀਡ ਫੂਡ ਨਹੀਂ ਪਾਉਂਦੀ, ਗੱਲ ਆ ਪੱਠਿਆਂ ਦੇ ਤਿੰਨ ਸਾਢੇ ਤਿੰਨ ਕਿਲੋ ਦੁੱਧ ਚ ਆਉਂਦਾ।
ਐ ਨਹੀਂ ਵੀ ਇੰਨੀ ਇੰਨੀਆਂ ਲੱਤਾਂ ਮਾਰਦੀ ਆ, ਮਾੜੀ ਮੋਟੀ ਜੀ ਔਲ ਕਰਦੀ ਆ ਫੀਡ ਪਾ ਕੇ, ਮੈਂ ਤਾਂ ਐਂ ਝੋਲੇ ਨਾ ਆਪ ਹੀ ਦਾਣਾ ਨਾਣਾ ਲਾ ਕੇ
ਹੂੰ ਸਹੀ ਆ। ਬਾਈ ਕਹਿੰਦਾ ਮੈਂ ਤਾਂ ਫੀਡ ਪਾ ਕੇ ਤੇ ਐਂ ਬਹਿ ਜਾਣਾ ਤੇ ਚੋ ਲੈਣਾ ਤਿੰਨ ਸਾਢੇ ਤਿੰਨ ਕਿਲੋ ਦੁੱਧ, ਤੇ ਜੇ ਸਾਢੇ ਤਿੰਨ ਮਹੀਨੇ ਦੀ ਗੱਭਣ ਇਕੱਤੀ ਹਜ਼ਾਰ ਦੀ ਦੇ ਦੇਣੀ ਆ, ਤੇ ਜੇ ਤਿੰਨ ਸਾਢੇ ਤਿੰਨ ਮਹੀਨੇ ਦੁੱਧ ਹੋਰ ਪਿਆ ਜੂ, ਮਗਰਲੇ ਦੋ ਕੁ ਮਹੀਨੇ ਪਹਿਲਾਂ ਛੱਡ ਲਿਓ, ਪਸ਼ੂ ਇੰਨੇ ਨਾਲ ਰਾਜੀ ਹੋ ਜਾਂਦਾ, ਗਾਂਹਲੇ ਸੂਏ ਨੂੰ ਦੁੱਧ ਵੱਧ ਪਿਆ ਜਾਂਦਾ ਜਦੋਂ ਰਾਜੀ ਹੋ ਜਾਂਦਾ।
ਬਾਈ ਯਾਰ। ਹੁਣ ਦੁੱਗਣੇ ਆਪਾਂ ਨੂੰ ਪਤਾ ਪੈਂਹਠ ਸੱਤਰ ਹਜ਼ਾਰ ਦੀ।
ਹਾਂ, ਜਦੋਂ ਤਿਆਰ ਹੋ ਗਈ ਪੈਂਹਠ ਸੱਤਰ ਹਜ਼ਾਰ ਦੀ ਆ, ਤੇ ਇੱਕ ਸੂਣਾ ਇਹਨੇ ਗਰਮੀ 'ਚ ਜਾ ਕੇ, ਦੁੱਧ ਮੁੱਕ ਜਾਂਦਾ, ਉਹ ਤਾਂ ਅੱਕਾਂ 'ਚ ਦੁੱਧ ਸੁੱਕ ਜਾਂਦਾ, ਉਦੋਂ ਸੂਣਾ ਇਹਨੇ ਜਾ ਕੇ।
ਹਾਂ, ਦੁੱਧ ਜਦੋਂ ਖਤਮ ਹੋਇਆ ਹੁੰਦਾ ਅੱਖਾਂ 'ਚ ਦੁੱਧ ਮੁੱਕ ਜਾਂਦਾ ਉਦੋਂ।
ਅੱਜ ਇਕੱਤੀ ਹਜ਼ਾਰ ਦੀ ਉਹ ਭੁੱਲ ਜਾਓਗੇ। ਅੱਗੇ ਆ ਜਾ।
ਇਹ ਆਪਣੀ ਘਰ ਦੀ ਬੈੜ ਆ ਬਾਈ ਯਾਰ।
ਠੀਕ ਆ
ਇਹਦੇ ਪਹਿਲੇ ਸੂਏ ਆਪਾਂ ਸੋਲਾਂ ਕੁ ਲੀਟਰ ਚੋਇਆ ਵਾ।
ਠੀਕ ਆ।
ਹਾਂ, ਤੇ ਹੁਣ ਅੱਠ ਕਿਲੋ ਦੁੱਧ ਹਾਜ਼ਰ ਆ।
ਅੱਠ ਕਿਲੋ।
ਹਾਂਜੀ, ਇਹ ਦੇ ਦਾਂਗੇ ਬੱਤੀ ਹਜ਼ਾਰ ਦੀ।
ਕਿੰਨੇ ਦੀ? ਆ ਦੋਸਤੋ ਬਾਈ ਦੇ ਘਰ ਦੀ ਵੱਛੀ ਆ, ਗਿਰ ਨਸਲ ਦੀ ਆ। ਹੋ ਦੋ ਨੰਬਰ ਤੇ ਵੱਛੀ ਖੜੀ ਆ, ਤਾਈਓ ਉਧਰ ਘਰ ਵਾਲੇ ਪਸ਼ੂਆਂ 'ਚ ਖਿੱਚ ਕੇ ਲੈ ਜਾਂਦੀ ਆ। ਇਹਦੀ ਧੀ ਖੜੀ ਆ, ਉਹ ਖੜੀ ਗਿਰ ਨਸਲ ਦੀ, ਕੰਨ ਵੇਖੋ ਡੇਢ ਡੇਢ ਫੁੱਟ ਦੇ ਆ। ਉਹ ਦੋ ਨੰਬਰ ਵੱਛੀ ਇਹਦੀ ਆ, ਖੀਰੀ ਆ, ਕੰਨ ਇਹਦੇ ਵੀ ਪੂਰੇ ਵੱਡੇ ਆ, ਚੌੜਾ ਮੱਥਾ, ਗਿਰ ਨਸਲ ਦੀ ਵੈੜ।
ਖਾਣ ਖੁਣ ਬਹੁਤ ਚੰਗਾ ਬਾਈ, ਧਾਰਾ ਮਾਰ ਚਵਾ ਫੈਂਡ ਵੀ ਵਧੀਆ ਹੁੰਦੀ ਬਈ ਯਾਰ।
ਹੈਡ ਫੂਟ ਹੈਡ ਵੀ ਬਾਈ ਕਹਿੰਦਾ ਵਧੀਆ ਆਉਂਦੀ, ਅੱਠ ਕਿਲੋ ਦੁੱਧ ਹੈ, ਦੇ ਦੇਣੀ ਆ ਇਹ ਬੱਤੀ ਹਜ਼ਾਰ ਦੀ ਦੇ ਦੇਣੀ ਆ, ਮੱਝਾਂ ਵਰਗਾ ਦੁੱਧ ਆਉਣਾ।
ਹਾਂ, ਦੋ ਟਾਈਮ ਬੱਤੀ ਦੀ। ਪਸ਼ੂ ਜ਼ਿਆਦੇ ਆ ਬਾਈ ਯਾਰ, ਤੂੰ ਦਿਖਾਈ ਦੇ ਹੁਣ ਸਾਂਭਦੇ ਨਹੀਂ।
ਹਾਂ, ਪਸ਼ੂ ਬਾਈ ਕਹਿੰਦਾ ਜ਼ਿਆਦੇ ਆ, ਵਿੱਚ ਵਪਾਰ ਵਾਲੇ ਤਿੰਨ ਚਾਰ ਪਸ਼ੂ ਆ ਜਾਂਦੇ ਆ ਤੇ ਫੇਰ ਬਾਈ ਕਹਿੰਦਾ ਸਾਂਭ ਸਫਾਈ ਦਾ ਔਖਾ ਹੋ ਜਾਂਦਾ।
ਹਾਂ,
ਦੋ ਵਹਿੜਾਂ ਉਹ ਖੜੀਆਂ, ਇੱਕ ਮੱਝ ਖੜੀ ਤਿੰਨ, ਦੋ ਵਹਿੜਾਂ ਖੜੀਆਂ ਪੰਜ, ਇੱਕ ਵਹਿੜ ਉਹ ਖੜੀ ਘਰ ਦੀ, ਛੇ ਪਸ਼ੂ ਤਾਂ ਘਰ ਦੇ ਆ। ਆ ਵੀ ਸੱਤਵੀਂ ਘਰ ਦੀ ਸੀ ਇਹ, ਬਾਈ ਕਹਿੰਦਾ ਹੁਣ ਛੇ ਸੇਲ ਕਰ ਦਿੰਨੇ ਆ, ਛੇ ਕੁ ਪਸ਼ੂ ਰੱਖ ਲੈਨੇ ਆ, ਨਾਲ ਤਿੰਨ ਚਾਰ ਬਾਈ ਕਹਿੰਦਾ ਵਪਾਰ ਵਾਲੇ ਆ ਜਾਂਦੇ ਆ, ਫੇਰ ਔਖਾ ਹੋ ਜਾਂਦਾ। ਮੋਟੇ ਮੋਟੇ ਥਣ, ਬੱਤੀ ਹਜ਼ਾਰ ਦੀ।
ਥਣ ਬਹੁਤ ਸੋਹਣੀ, ਚਵਾਈ ਬਹੁਤ ਸੋਹਣੀ ਬਾਈ ਯਾਰ।
ਚਵਾਈ ਪੂਰੀ ਚੰਗੀ ਆ।
ਹਾਂ।
ਅੱਠ ਕਿਲੋ ਦੁੱਧ ਲੇਟ ਵਰਗਾ। ਸਾਹੀਵਾਲ ਹੋ ਗਈਆਂ, ਗੈਰ ਹੋ ਗਈਆਂ, ਇਹਨਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਜਰਸੀ ਨਾਲੋਂ ਵੀ ਫੈਟ ਵੱਧ ਆਉਂਦੀ ਆ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ ਆ, ਛੱਤੀ ਹਜ਼ਾਰ ਦੀ। ਮਗਰ ਵੱਛਾ, ਚਾਰਾਂ ਪੰਜਾਂ ਦਿਨਾਂ ਦੀ ਸੂਈ ਆ, ਦੁੱਧ ਬਾਰਾਂ ਤੇਰਾਂ ਕਿਲੋ ਪਿਆਜੂ। ਅੱਜ ਅੱਠ ਕਿਲੋ ਕੰਡੇ ਵਾਲਾ ਤਿਆਰ ਆ, ਮੁੱਲ ਤੋਕੜ ਵਾਲਾ ਛੱਤੀ ਹਜ਼ਾਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।